तड़का, आलू वाला तड़का।
ਆਲੂ ਵਾਲਾ ਤੜਕਾ ਵੀ ਲੱਗੇਗਾ ਵੀ ਜੋ ਡੋਸੇ ਮੇਂ ਪਊਗਾ, ਜਿਹੜਾ ਡੋਸੇ 'ਚ ਪਊਗਾ ਉਹਦੇ 'ਚ ਪਊਗਾ।
यस यस,
ਚਲੋ ਜੀ, ਕੰਮ ਹੋ ਗਿਆ। ਲਓ ਜੀ, ਓਏ ਹੋਏ ਹੋਏ ਹੋਏ, ਲਓ ਜੀ ਦੋਸਤੋ, ਓਏ ਹੋਏ ਹੋਏ, ਇਹਨੂੰ ਕਹਿੰਦੇ ਨੇ ਤੜਕਾ, ਅੰਗ ਅੰਗ ਭੜਕਾ। ਓਏ ਹੋਏ ਹੋਏ ਓਏ ਹੋਏ, ਠਾਲ ਦੇ ਧੂਏ ਧੂਏ। ਦੇਖੋ ਦੋਸਤੋ, ਲੱਗ ਗਿਆ ਤੜਕਾ, ਲੱਗ ਗਿਆ ਤੜਕਾ ਮਿੱਤਰੋ, ਲੱਗ ਗਿਆ ਤੜਕਾ।
लग गया तड़का। यस, लग रहा है सांभर।
ਲਓ ਜੀ, ਸਾਂਬਰ ਲੱਗ ਰਿਹਾ ਨਾ ਪੂਰਾ। ਹਾਂ ਬਾ,
अभी मैं इसे पीछे साइड में रख दूं।
ਲਓ ਜੀ, ਇਹਨੂੰ ਸਾਈਡ ਤੇ ਰੱਖ ਦਿਓ। ਫਿਰ ਆਪਾਂ ਹਜੇ ਆਹ ਦੇਖੋ ਕਲਰ ਦੇਖੋ ਤੁਸੀਂ, ਆਏ ਹਾਏ, ਮੂੰਹ 'ਚ ਪਾਣੀ ਆ ਰਿਹਾ ਹੋਊਗਾ ਮਿੱਤਰੋ ਤੁਹਾਡੇ।
इसका कलर दिखाओ।
ਆ ਜਾਓ ਫਿਰ ਦੱਬ ਕੇ ਸ਼ੇਅਰ, ਲਾਈਕ, ਕਮੈਂਟ ਕਰਕੇ ਆ ਜਾਓ ਬਸ ਬਸ। ਹੈਲੋ ਦੋਸਤੋ, ਲਓ ਜੀ ਮਿੱਤਰੋ, ਦੇਖੋ ਜੀ, ਵੱਡੇ ਦਾ ਵੱਡੀ ਹੈ, ਛੋਟੇ ਵੀ ਦੇਖ ਲਓ ਕਿਵੇਂ ਕਰ ਰਹੇ ਨੇ। ਦੇਖੋ, ਸਾਰੀ ਚੈਕਿੰਗ ਕਰਕੇ ਹਟਿਆ, ਉਹਦੇ ਚ ਸਾਰਾ ਸਮਾਨ ਕੱਢ ਲਿਆ। ਦੇਖੋ, ਸ਼ੈਂਪੂ ਲਾਏਗਾ ਆਪਣੇ ਗੰਜੇ ਗੰਜੇ ਸਿਰ ਤੇ ਹੈਂ।
अब देखिए सर, अब देखिए।
ਲਓ ਜੀ, ਦੇਖੋ ਹੁਣ ਫੇਰ ਚੈਕਿੰਗ ਕਰੂਗਾ। ਦੇਖੋ ਦੋਸਤੋ, ਸਾਡੇ ਨਾਲ ਦੇਖੋ,
ओए, देख कितना खराब है, बदल गया।
ਓ ਮੋਬਾਈਲ ਦੇ ਸਾਹਮਣੇ ਤਾਂ ਦੇਖ ਲੈ, ਵੱਡੇ ਵੱਡੇ ਵੀ ਇਹਦੀ ਮਾਂ ਵੀ ਦੂਰ ਹੋ ਜਾਂਦੀ ਹੈ ਕਿ ਮੈਂ ਤਾਂ ਕੁਝ ਕਰਿਆ ਹੀ ਨਹੀਂ ਹੈਗਾ। ਇਹ ਤਾਂ ਹੈਗੀ ਆ ਫਿਰ ਇਹਦਾ ਕੋਕੋ ਦਾ ਬੱਚਾ ਇਹ।
हाँ, उठा ले उठा ले, चीजी ले ले।
ਲਓ ਜੀ ਮਿੱਤਰੋ, ਦੇਖੋ, ਇਹ ਐ ਜੀ ਹੁੰਦੇ ਨੇ ਬਾਈ ਸਾਰੇ।
कैमरा देखते ही बदल गया।
ਕੈਮਰਾ ਦੇਖ ਕੇ ਬਦਲ ਗਿਆ ਨਾਲ ਦੇ ਨਾਲ ਕਿ ਮੈਂ ਤਾਂ ਕੁਝ ਕਰ ਹੀ ਨਹੀਂ ਰਿਹਾ। ਲਓ ਜੀ ਦੋਸਤੋ, ਸਾਡੇ ਘਰੇ ਤਾਂ ਬੰਦੇ ਦਾ ਬੰਦੇ, ਸਾਡੇ ਤਾਂ ਚੂਹੇ ਵੀ ਹੁੰਦੇ ਨੇ। ਦੇਖੋ, ਦੋ ਦੋ ਫੜੇ ਹੋਏ ਨੇ, ਦੇਖੋ ਦੋ ਦੋ ਚੂਹੇ ਨੇ। ਦੇਖੋ ਦੋਸਤੋ, ਦੋ ਦੋ ਚੂਹੇ ਫੜੇ ਹੋਏ ਨੇ ਦੋਸਤੋ, ਦੋ ਦੋ।
तुम्हारे रिश्तेदार हैं, फैंस मिलने आए तुमसे।
ਲਓ ਜੀ, ਮੇਰੇ ਸਾਡੂ ਤਾਂ ਨਹੀਂ ਕਿਤੇ। ਲਓ ਜੀ, ਦੇਖੋ ਜੀ, ਦੇਖੋ, ਆਹ ਹਰਿਆਲੀ ਲੱਗੀ ਹੋਈ ਹੈ, ਦੇਖੋ ਪੂਰੀ ਹਰਿਆਲੀ।
अब अब देखो, अब देखो,
ਆਹ ਦੇਖੋ, ਆਹ ਆਹ ਦੇਖੋ, ਉਹ ਦੇਖੋ ਬਈ, ਤੁਹਾਡੇ ਵੀ ਹੋਣਗੇ ਅਜੇ ਜਵਾਕ।
अब कैमरा हट गया था ना।
ਚੱਕ, ਲਓ ਜੀ, ਹਜੇ ਦੇਖ ਲੈ।
<laughs> पकड़ा गया ना, पकड़ा गया।
ਹਾਂ, ਅੱਛਾ ਜੀ, ਪਕੜੀ ਗਿਆ। ਤੁਸੀਂ ਨਾ ਸੁਧਰਿਆ, ਹੁਣ ਚੋਰੀਆਂ ਕਰਨ ਲੱਗ ਗਿਆ। ਬੜਾ ਸਮਝਾਇਆ ਪ੍ਰਵਾਸੀ ਵੀਰੋ, ਇਹ ਨਾ ਸੁਧਰਿਆ। ਅੱਛਾ ਜੀ, ਚੋਰੀਆਂ ਕਰਨ ਲੱਗ ਗਿਆ। ਅੱਛਾ ਜੀ, ਚੋਰੀਆਂ। ਚਲੋ ਜੀ ਦੋਸਤੋ, ਅੱਜ ਬਣੂਗਾ ਆਪਣੇ ਖਾਣ ਨੂੰ ਕੁਝ ਸਮਾਨ, ਤਾਂ ਤੁਹਾਨੂੰ ਦਿਖਾਵਾਂਗੇ, ਸਾਡੇ ਨਾਲ ਬਣੇ ਰਹੋ।
आजा,
ਲਓ ਜੀ ਮਿੱਤਰੋ, ਦੇਖੋ ਜੀ, ਹਜੇ ਇਹ ਤੁਰਨ ਨਹੀਂ ਲੱਗਿਆ, ਹਜੇ ਗਿਆਰਾਂ ਮਹੀਨੇ ਦਾ ਹੋ ਗਿਆ।
आए आए, आजा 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 आजा।
ਆਲੂ ਗਿਆਰਾਂ ਮਹੀਨੇ ਦਾ ਹੋ ਜਾਊਗਾ, ਹੈ ਨਾ?
हाँ।
ਆਏ ਆਏ ਆਏ, ਲਓ ਹਜੇ ਇੱਕ ਡਿੰਗ ਪੱਟਦਾ, ਹਜੇ ਗਿਆਰਾਂ ਮਹੀਨੇ ਦਾ ਹੋਇਆ।
<laughs>
ਚਲੋ ਦੋਸਤੋ, ਹੁਣ ਅਗਲੇ ਮਹੀਨੇ ਦਾ ਬਰਥਡੇ ਆ, ਬਰਥਡੇ ਦੇਖੋ ਹੁਣ ਮਨਾਵਾਂਗੇ ਆਪਾਂ ਇਹਦਾ, ਦੇਖਾਂਗੇ ਫਿਰ ਕਿੱਥੇ ਮਨਾਵਾਂਗੇ।
अगले महीने।
ਠੀਕ ਆ ਦੋਸਤੋ, ਸਾਰੇ ਕਹਿ ਰਹੇ ਨੇ ਵਰਿੰਦਾਵਨ ਜਾਇਆ ਕਰਾਂਗੇ, ਜਾਵਾਂਗੇ ਬਰਥਡੇ ਮਨਾਉਣ। ਚਲੋ ਦੇਖਦੇ ਆ ਫਿਰ ਕੀ ਬਣਦਾ ਇਸ ਸਮੇਂ ਦਾ।
आलू कचालू।
ਲਓ ਜੀ, ਆ ਜਾ ਮੈਂ ਕਿ ਇੱਧਰ ਆ ਜਾ, ਆ ਜਾ, ਆ ਜਾ, ਟਾਟੇ ਮਾਟੇ ਕਰਕੇ ਆ ਜਾ, ਆ ਜਾ, ਆ ਜਾ, ਆਏ ਹਾਏ ਹਾਏ।
आजा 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 आजा।
ਚਲੋ ਦੋਸਤੋ, ਮਿਲਦੇ ਆ ਫਿਰ ਆਪਾਂ, ਠੀਕ ਆ, ਸਾਡੇ ਨਾਲ ਬਣੇ ਰਹੋ, ਬਾਏ ਬਾਏ ਕਰੋ।
दो ही कदम रखे अब तो। बाय कर दो, बाय।
ਆ ਏ ਏ
बाय।
ਏ ਓ ਏ, ਕਿੱਧਰ ਜਾਵਾਂ? ਏ ਏ ਏ, ਆ ਜਾ, ਆ ਜਾ, ਆ ਜਾ, ਓਏ ਓਏ ਓਏ, ਆਏ ਹਾਏ ਆਏ ਹਾਏ।
पकड़ लिया इन्होंने तो।
ਲਓ ਜੀ ਦੋਸਤੋ, ਹੌਲੀ ਹੌਲੀ ਚੱਲਣ ਲੱਗ ਜੂਗਾ, ਕੋਈ ਗੱਲ ਨਹੀਂ, ਇੱਕ ਸਾਲ ਤੋਂ ਬਾਅਦ ਹੀ ਚੱਲਦੇ ਨੇ ਸਾਰੇ। ਤੇ ਸਾਡੇ ਦੇਖੋ ਜੀ ਫਰੂਟ ਵੀ ਪਏ ਨੇ ਤੇ ਮਠਾਈ ਵੀ ਪਈ ਆ। ਤੇ ਚਲੋ ਜੀ ਦੋਸਤੋ, ਜੋ ਵੀ ਹੈ ਸਾਰਾ ਕੁਝ ਪਿਆ ਆਪਣੇ ਲਵੇ। ਤੇ ਹੁਣ ਰੋਟੀ ਬਣੂਗੀ, ਦਾਲ ਤੇ ਰੋਟੀ, ਠੀਕ ਆ ਦੋਸਤੋ, ਖਾਵਾਂਗੇ ਆਪਾਂ। ਲਓ ਜੀ ਮਿੱਤਰੋ, ਹੁਣ ਰਵੀਤਾ ਰਾਣੀ ਬਣਾਉਣ ਜਾ ਰਹੀ ਆ ਡੋਸਾ। ਦੇਖੋ ਦੋਸਤੋ, ਸਾਂਬਰ ਬਣ ਰਿਹਾ ਪਹਿਲਾਂ, ਦੇਖੋ ਜੀ, ਔਰ ਪਚੱਤਰ ਗ੍ਰਾਮ ਚ ਪੈ ਰਿਹਾ ਇਹ ਬਾਰਾਂ ਸੌ ਗ੍ਰਾਮ ਮਿਲੀਲੀਟਰ ਪਾਣੀ।
सांभर।
ਤੇ ਲਿੱਤਾ ਆਪਾਂ ਨੇ ਆਲੂ ਤੇ डोसे के लिए आलू है और मसाला डोसा।
आलू तो ये डोसे के लिए है।
और लो जी, सांभर में टमाटर डालेंगे और सांभर ये पड़ा है दोस्तों।
ये इसमें डालेंगे सांभर।
और जब गर्म हो जाऊगा ना ज़्यादा बनूगा।
हो गया हमारा, दिखाओ।
ਹੋ ਗਿਆ ਗਰਮ? ਲਓ ਜੀ, ਹੋ ਗਿਆ ਗਰਮ ਪਾਣੀ ਸਾਡਾ। ਤੇ ਦੇਖੋ ਜੀ ਦੋਸਤੋ, ਬਣਾਉਣੀ ਆ ਰਵੀਤਾ ਰਾਣੀ, ਦੇਖਾਂਗੇ ਕਿੱਦਾਂ ਦਾ ਬਣੂਗਾ। ਦੇਖੋ, ਰੈਡੀਮੇਡ ਰੈਡੀਮੇਡ ਬਣ ਰਿਹਾ ਹੈ,
यस, रेडीमेड सौदा चल रहा है।
ਰੈਡੀਮੇਡ ਚੱਲ ਰਿਹਾ ਭਾਈ। ਲਓ ਜੀ, ਇਹਦਾ ਤਿਆਰ ਬਰ ਤਿਆਰ ਹੋ ਗਿਆ ਦਸ ਮਿੰਟ ਚ।
यस। यस।
ਲਓ ਜੀ, ਦਸ ਮਿੰਟ ਚ डोसा बनाना और खाना सीखिए। दस मिनट में डोसा और खाना सीखिए दोस्तों, दस मिनट में डोसा खाना और बनाना।
हाँ, तो एक मिनट में हो टमाटर भी डालेंगे।
ਲਓ ਜੀ, ਟਮਾਟਰ ਵੀ ਪੈਣਗੇ। ਦੇਖੋ ਦੋਸਤੋ, ਟਮਾਟਰ ਵੀ ਪੈ ਰਹੇ ਨੇ। ਸਾਡੇ ਨਾਲ ਬਣੇ ਰਹੋ ਤੁਸੀਂ, ਮੈਂ ਤੁਹਾਨੂੰ ਸਾਰਾ ਕੁਝ ਸਿਖਾ ਦੂੰਗਾ ਸਾਡੇ ਨਾਲ। ਆਹ ਲਓ ਜੀ ਮਿੱਤਰੋ, ਇਹ 'ਚ ਸਾਰਾ ਕੁਝ ਪਾਇਆ ਹੋਇਆ ਏ, ਧਨੀਆ ਧੁਨੀਆ ਸਾਰਾ ਕੁਝ ਪਾਇਆ ਹੋਇਆ ਇਹਦੇ 'ਚ। ਲਓ ਜੀ, ਤਿਆਰ ਬਰ ਤਿਆਰ ਆ ਡੋਸਾ ਸਾਂਬਰ, ਸਾਂਬਰ ਬਣ ਰਿਹਾ ਇਹ ਦੋਸਤੋ। ਲਓ ਜੀ, ਇਹਨੂੰ ਖੱਦਾ ਲਵਾਉਣਾ ਥੋੜਾ ਜਿਹਾ, ਖੱਦਾ ਪੰਜਾਬੀ 'ਚ ਕਹਿੰਦੇ ਨੇ, ਖੱਦਾ ਪੈ ਗਿਆ, ਤੇ ਹਿੰਦੀ 'ਚ ਉਬਾਲਣਾ ਕਹਿੰਦੇ ਨੇ, ਬੋਇਲ ਕਰਨਾ ਕਹਿੰਦੇ ਨੇ, ਜੋ ਵੀ ਆ। ਪਰ ਅਸੀਂ ਤਿਆਰ ਬਰ ਤਿਆਰ ਆ ਡੋਸਾ ਬਣਾਉਣ ਨੂੰ। ਡੋਸਾ ਬਣੂਗਾ ਬਹੁਤ ਸਪਾਈਸੀ।
तड़का भी लगेगा इसमें।
ਹਾਏ ਹਾਏ, ਸਪਾਈਸੀ। ਤੜਕਾ ਵੀ ਲੱਗੂਗਾ, ਤੜਕਾ ਵੀ ਲੱਗੂਗਾ ਹੈ ਜੀ ਦੋਸਤੋ। ਤੜਕਾ ਕਾਹਦਾ ਤੜਕਾ ਲੱਗੂਗਾ?
राई का और
ਰਾਈ ਦਾ ਤੇ ਕੜੀ ਪੱਤੇ ਦਾ ਤੜਕਾ ਲੱਗੂਗਾ। ਰਾਈ ਵੀ ਹੈਗੀ ਆਪਣੇ ਲਵੇ, ਕੜੀ ਪੱਤਾ ਵੀ ਆਪਣੇ ਲਵੇ। ਠੀਕ ਆ ਦੋਸਤੋ, ਤੇ ਤੜਕੇ ਵਾਸਤੇ ਆਪਾਂ ਨੇ ਭਾਂਡਾ ਵੀ ਚੱਕ ਲਿਆ ਤੇ ਜੋ ਵੀ ਆ ਮੈਂ ਤੁਹਾਨੂੰ ਸਾਰਾ ਦਿਖਾਊਂਗਾ ਸਾਰਾ, ਸਾਡੇ ਨਾਲ ਬਣੇ ਰਹੋ ਦੋਸਤੋ। ਲਓ ਜੀ ਮਿੱਤਰੋ, ਰੈਡੀ ਸ਼ੈਡੀ ਹੋ ਰਿਹਾ, ਇਹ ਖੱਦੇ ਲੱਗ ਰਹੇ ਨੇ, ਮੈਂ ਤੁਹਾਨੂੰ ਦਿਖਾ ਦਿੰਦਾ। ਇਹ ਖੁਸ਼ਬੂ ਖੁਸ਼ਬੂ ਇੰਨੀ ਜ਼ਬਰਦਸਤ ਆ ਰਹੀ ਆ। ਦੇਖੋ ਜੀ, ਸਾਂਬਰ 'ਚ ਮੈਂ ਕਹਿੰਦਾ ਨਜ਼ਾਰਾ ਫੁੱਲ, ਧੂਆਂ ਲੱਗ ਗਿਆ ਓਏ ਮੋਬਾਈਲ ਨੂੰ। ਲਓ ਜੀ ਦੋਸਤੋ, ਪੂਰਾ ਧੂਆਂ, ਮੋਬਾਈਲ ਤੁਹਾਨੂੰ ਪਤਾ ਹੀ ਆ।
इतना ही हमारा पंद्रह मिनट के लिए खद्दा लग रहा ना, इतना हम अपना ये घोल तैयार कर रहे हैं डोसे का।
ਲਓ ਜੀ, ਇੰਨਾ ਇਹ ਕਹਿੰਦੀ ਹੈ ਜਾਂ ਪੰਦਰਾਂ ਮਿੰਟ ਆਪਣਾ ਇਹ ਪੰਦਰਾਂ ਮਿੰਟ ਜੇ ਤਿਆਰ ਹੋ ਰਿਹਾ ਨਾ, ਦਸ ਮਿੰਟਾਂ 'ਚ ਤਾਂ ਆਪਣਾ ਜਿਹੜਾ ਘੋਲ ਆਪਣਾ ਡੋਸੇ ਦਾ ਉਹ ਤਿਆਰ ਕਰ ਰਹੀ ਹੈ, ਐਂ ਕਹਿ ਰਹੀ ਹੈ ਇਹ।
हाँ जी, क्यों मैं कुछ और बोल गई थी?
ਲਓ ਜੀ ਦੋਸਤੋ, ਨਹੀਂ, ਮੈਂ ਆਪਣੇ ਕੰਨੀ ਕੈਮਰਾ ਕਰਿਆ ਹੋਇਆ ਸੀ, ਤਾਂ ਕਰਕੇ ਮੈਂ ਦੁਬਾਰਾ ਸਮਝਾਇਆ ਏ।
और
ਦੇਖੋ ਜੀ, ਨਾਲ ਦੀ ਨਾਲ ਆਪਣਾ ਸਾਂਬਰ ਤਿਆਰ ਹੋ ਰਿਹਾ, ਡੋਸੇ ਦਾ ਘੋਲ ਤਿਆਰ ਹੋ ਰਿਹਾ ਏ। ਇਹਦੇ 'ਚ ਕਿੰਨਾ ਕੁ ਪਾਣੀ ਪਾਣਾ ਪਤਾ ਤੈਨੂੰ?
ये ये तो बोल रहे ज्यादा पानी, पर मैं कम डालूंगी क्योंकि ज्यादा पानी डाल के ना वो जालीदार रवा डोसा बनेगा। मैं गाढ़े वाला बनाऊंगी वो जो हम खावे हर बार बनाया वो वो जालीदार नहीं बनाने की, मैं
ਲਓ ਜੀ, ਇਹ ਕਹਿੰਦੇ ਲਓ ਜੀ ਦੋਸਤੋ, ਥੋੜਾ ਜਿਹਾ ਉਹ ਘੱਟ ਪਾਣੀ ਪਾਊਗੀ ਇਹ, ਜੋ ਕਿ ਇਹ ਜਾਲੀਦਾਰ ਡੋਸਾ ਨਹੀਂ, ਵਧੀਆ ਸਪੈਸ਼ਲ ਡੋਸਾ ਬਣਾਊ।
कम पानी डाल लूंगी।
ਥੋੜਾ ਜਿਹਾ ਉੱਚੀ ਬੋਲਿਆ ਕਰੋ ਬਾਈ, ਸਾਨੂੰ ਘੱਟ ਸੁਣਦਾ ਹੈ।
ओके,
ਤੇ ਲਓ ਜੀ ਦੋਸਤੋ, ਤਿਆਰ ਹੋ ਰਿਹਾ, ਮੈਂ ਤੁਹਾਨੂੰ ਦਿਖਾ ਦੇਣਾ ਆਪਣੇ ਹੱਥ ਨਾਲ। ਓਏ ਹੋਏ ਹੋਏ, ਆਏ ਹਾਏ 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 ਮਿੱਤਰੋ, ਓਏ ਮੂੰਹ 'ਚ ਪਾਣੀ ਆ ਰਿਹਾ ਮੇਰੇ ਤਾਂ। ਖੱਦੇ ਲੱਗ ਰਹੇ ਨੇ, ਉਧਰ ਕੰਮ ਚੱਲ ਰਿਹਾ ਡੋਸੇ ਦਾ। ਦੇਖੋ ਦੋਸਤੋ, ਇੱਧਰ ਡੋਸੇ ਦਾ ਚੱਲ ਰਿਹਾ ਕੰਮ। ਤੇ ਇਹਨੂੰ ਕਿੰਨੇ ਮਿੰਟ ਘੁਮਾਉਣਾ ਇਹ ਤੇਰਾ ਚੱਕਰੀ?
बस जब अच्छे तक मिक्स हो जाए फिर पाँच मिनट के लिए रेस्ट पर रखना है।
ਲਓ ਜੀ, ਜਦੋਂ ਚੰਗੀ ਤਰ੍ਹਾਂ ਹੋ ਜੇ ਤਾਂ ਪੰਜ ਮਿੰਟ ਵਾਸਤੇ ਰੈਸਟ ਤੇ ਰੱਖਣਾ, ਜਿਵੇਂ ਇਹ ਬਿਮਾਰ ਹੋ ਗਿਆ ਹੋਵੇ, ਰੈਸਟ ਤੇ ਰੱਖਣਾ ਹੈ। ਲਓ ਜੀ ਦੋਸਤੋ, ਕੋਈ ਗੱਲ ਨਹੀਂ, ਐ ਨਹੀਂ ਹੈਗਾ, ਦਸ ਮਿੰਟ ਵੇਟ ਕਰਨਾ ਹੈ, ਰੱਖਣਾ ਹੈ। ਠੀਕ ਹੈ ਦੋਸਤੋ। ਚਲੋ ਜੀ, ਅੰਗਰੇਜ਼ ਨੇ ਉਰੇ ਸਾਰੇ ਤੇ ਸਾਨੂੰ ਘੱਟ ਆਉਂਦੀ ਅੰਗਰੇਜ਼ੀ, ਪਰ ਅਸੀਂ ਐਂ ਸਿੱਖ ਜਾਂਗੇ ਬਲੌਗ ਬਣਾਉਂਦੇ ਬਣਾਉਂਦੇ।
रेस्ट आराम करेगा ये।
ਆਰਾਮ ਕਰੇਗਾ, ਠੀਕ ਹੈ ਜੀ, ਡੋਸਾ ਆਰਾਮ ਕਰੇਗਾ। ਠੀਕ ਹੈ ਦੋਸਤੋ, ਡੋਸਾ ਆਰਾਮ ਕਰੇਗਾ, ਸਾਨੂੰ ਤਾਂ ਮਿਲਦਾ ਨਹੀਂ ਆਰਾਮ ਕਰਨੇ ਤੋਂ, ਡੋਸਾ ਆਰਾਮ ਕਰੇਗਾ। ਚਲੋ ਕੋਈ ਗੱਲ ਨਹੀਂ। ਦੇਖੋ ਦੋਸਤੋ, ਬਣ ਰਿਹਾ ਨਾ ਪੂਰਾ ਡੋਸਾ ਬਣੂਗਾ ਡੋਸਾ। ਆ ਸਾਂਬਰ, ਇਹ ਡੋਸਾ ਉਦੋਂ ਬਣਾਇਆ ਤੇ ਆਪਾਂ ਨੇ ਇਡਲੀ ਸਾਂਬਰ ਡੋਸਾ, ਇਮਲੀ ਸਾਂਬਰ। ਅੱਜ ਬਣੂਗਾ ਇਡਲੀ ਸਾਂਬਰ ਨਹੀਂ, ਅੱਜ ਬਣ ਰਿਹਾ ਡੋਸਾ ਸਾਂਬਰ।
ये देखिए,
ਲਓ ਜੀ ਦੇਖੋ,
अब हम साइड में रख देंगे।
साइड में रखे, अभी कुछ टाइम इसको साइड में रखेंगे, फिर बनेगा अपना आय हाय हाय डोसा
हमारा सांभर भी तैयार हो गया है।
तैयार हो गया सांबर।
अभी इसे हम तड़का लगाएंगे।
लो जी, तड़का लगाया जाएगा अभी इसमें। अभी तो बहुत कुछ होने वाला है दोस्तों, बहुत कुछ।
और देखिए रविता रानी बहुत कुछ करेगी, अभी तड़का लगाएगी इसमें तड़का, फिर आप डोसा भी दिखाएंगे आपको। ਠੀਕ ਹੈ ਦੋਸਤੋ, ਮੈਂ ਤਾਂ ਹਿੰਦੀ ਪੰਜਾਬੀ ਮਿਕਸ ਹੋ ਜਾਂਦੀ ਹੈ। ਚਲੋ ਕੋਈ ਗੱਲ ਨਹੀਂ, ਜਿੱਥੇ ਵੀ ਆਪਣੇ ਹਿੰਦੀ ਪੰਜਾਬੀ ਚੱਲਣੀ ਜ਼ਰੂਰੀ ਆ। ਇੰਗਲਿਸ਼ ਆਪਾਂ ਨੂੰ ਆਉਂਦੀ ਨਹੀਂ ਤਾਂ ਇੰਗਲਿਸ਼ ਵੀ ਸ਼ੁਰੂ ਕਰ ਦਿੰਦੇ ਆਪਾਂ। ਲਓ ਜੀ, ਤੜਕੇ ਦੇ ਵਾਸਤੇ ਚੜਾ ਲਿਆ ਇਹਨੇ ਫਰਾਈ ਪੈਨ। ਕੀ ਕਹਿੰਦੇ ਆ ਇਹਨੂੰ?
कढ़ाई।
ਕੜਾਈ, ਫਰਾਈ ਪੈਨ, ਫੈਨ ਕਹਿੰਦੇ ਨੇ ਫੈਨ, ਹੈਨਾ? ਲਓ ਜੀ ਦੋਸਤੋ, ਦੇਖੋ ਜੀ, ਇਹ ਓ ਹੋ ਹੋ ਹੋ, ਮਾਂ ਕਿਤੇ ਵਿੱਚ ਸੱਟੂ।
<laughs> मैं कभी टेबल गर्म हो जाए।
ਟੇਬਲ ਗਰਮ ਥੋੜੀ ਹੋਊਗਾ,
और इतना गरम गरम रखेंगे पलाई खराब होगी फिर हमारी।
ਕੁਛ ਨਹੀਂ ਖਰਾਬ ਹੁੰਦਾ।
अच्छा, तुम तो लाके भी नहीं दोगे फिर।
ਔਰ ਲਓ ਜੀ ਦੋਸਤੋ, ਪਾਣੀ ਪੋਚਾ ਮਾਰ ਦਿਆ ਕਰ, ਇਹਦੇ 'ਚ ਪਾਉਣਾ ਜਿਹਾ ਥੋੜਾ ਜਿਹਾ। ਚਲੋ ਸੁੱਕ ਗਿਆ।
वेस्ट देखना तो फिर भी पड़ा है थोड़ा रुक के,
ਲਓ ਜੀ ਦੋਸਤੋ, ਹੁਣ ਗਿਰ ਰਿਹਾ ਇਹਦੇ ਵਿੱਚ ਤੇਲ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ ਆਇਲ। ਆਇਲ ਕਹਿੰਦੇ ਨੇ ਅੰਗਰੇਜ਼ੀ 'ਚ। ਤੇਲ ਗਿਰ ਰਿਹਾ ਦੋਸਤੋ, ਤੇਲ। ਲਓ ਜੀ ਮਿੱਤਰੋ, ਤੇਲ ਦੇਖੋ ਜੀ, ਸਵਾਦ ਅਨੁਸਾਰ ਪਾਣਾ, ਕਿਵੇਂ ਪਾਣਾ?
अपनी मर्जी से।
ਅੱਛਾ ਜੀ।
हाँ,
ਲਓ ਜੀ ਮਿੱਤਰੋ, ਤੇਲ ਪੈ ਰਿਹਾ, ਬੂੰਦ ਬੂੰਦ ਕਰਕੇ ਤੇਲ ਪੜ ਰਹਾ ਹੈ, ਪਰ ਬੜੀਆ ਹੈ, ਨਿਕਲ ਨਹੀਂ ਰਿਹਾ, ਨਹੀਂ ਤਾਂ ਸਾਰਾ ਹੀ ਗਿਰ ਜੂਗਾ ਤਾਂ ਆਪਣਾ ਫਿਰ ਕੰਮ ਖਰਾਬ ਹੋ ਜੂ।
हमारे तो इसमें निकल ही नहीं रहा।
ਲਓ ਜੀ, ਬੂੰਦ ਬੂੰਦ ਜ਼ਰੂਰੀ ਆ ਤੇਲ।
हाँ यस, तड़का ही लगाना है, थोड़ा लेना है बस।
ਚਲੋ ਜੀ, ਤੇਲ ਗਿਰ ਗਿਆ, ਤੜਕਾ ਹੀ ਲਾਣਾ ਹੈ, ਤੜਕਾ ਹੀ ਲਾਣਾ।
मैंने फुल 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 कर रखा है, फुल। ओके, इसमें हम राई डालेंगे।
ਲਓ ਜੀ ਦੋਸਤੋ, ਰਾਈ ਪਾਊਗੀ ਹੁਣ ਰਵਿਤਾ ਰਾਣੀ।
राई आ देखो, यहाँ ध्यान दो, फोकस इधर दो।
ਦੱਬ ਕੇ ਬੋਲਿਆ ਕਰ। ਫੋਕਸ ਵੀ ਦੇ ਰਹੇ ਆ, ਸਾਰਾ ਕੁਝ ਦੇ ਰਹੇ ਆ।
ये देखो कड़ी पत्ता डाल दिया है गाइस,
ਕੜੀ ਪੱਤਾ।
छिट्टे लगेंगे अपना कैमरा बचा के।
ਲਓ ਜੀ, ਤੜ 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 ਕਰ ਰਹੇ ਆ, ਤੜ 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 ਤੜ।
राई कर रही है कड़ गड़ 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 गड़।
ਰਾਈ ਕਰ ਰਹੀ ਆ ਤੜ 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 ਤੜ। ਲਓ ਜੀ ਮਿੱਤਰੋ, ਦੇਖੋ ਜੀ, ਇਹਦੇ ਚ ਗੇਰਿਆ ਕੜੀ ਪੱਤਾ, ਰਾਈ ਪਲੱਸ ਸੁੱਕੀ ਲਾਲ ਮਿਰਚਾਂ।
और सूखी लाल मिर्च
ਲੈ ਕੇ ਤਾਂ ਬਹੁਤ ਸਾਰੀਆਂ ਆਈਆਂ ਜੀ ਇਹ।
ये उसमें भी लगाऊंगी, दूसरा तड़का, आलू वाला तड़का।
ਆਲੂ ਵਾਲਾ ਤੜਕਾ ਵੀ ਲੱਗੇਗਾ ਵੀ ਜੋ ਡੋਸੇ ਮੇਂ ਪਊਗਾ, ਜਿਹੜਾ ਡੋਸੇ 'ਚ ਪਊਗਾ ਉਹਦੇ 'ਚ ਪਊਗਾ।
यस यस,
ਚਲੋ ਜੀ, ਕੰਮ ਹੋ ਗਿਆ। ਲਓ ਜੀ, ਓਏ ਹੋਏ ਹੋਏ ਹੋਏ, ਲਓ ਜੀ ਦੋਸਤੋ, ਓਏ ਹੋਏ ਹੋਏ, ਇਹਨੂੰ ਕਹਿੰਦੇ ਨੇ ਤੜਕਾ, ਅੰਗ ਅੰਗ ਭੜਕਾ। ਓਏ ਹੋਏ ਹੋਏ ਓਏ ਹੋਏ, ਠਾਲ ਦੇ ਧੂਏ ਧੂਏ ਦੇਖੋ ਦੋਸਤੋ।
लग गया तड़का।
ਲੱਗ ਗਿਆ ਤੜਕਾ, ਲੱਗ ਗਿਆ ਤੜਕਾ ਮਿੱਤਰੋ, ਲੱਗ ਗਿਆ ਤੜਕਾ।
यस, लग रहा है सांभर।
ਲਓ ਜੀ, ਸਾਂਬਰ ਲੱਗ ਰਿਹਾ ਨਾ ਪੂਰਾ। ਹਾਂ ਬਾ,
अभी मैं इसे पीछे साइड में रख दूं।
ਲਓ ਜੀ, ਇਹਨੂੰ ਸਾਈਡ ਤੇ ਰੱਖ ਦਿਓ। ਫਿਰ ਆਪਾਂ ਹਜੇ ਆਲੂਆਂ ਨੂੰ ਤੜਕਾ ਲੱਗੂਗਾ ਹੁਣ, ਜਿਵੇਂ ਉਹ ਨਹੀਂ ਬਣਾਉਂਦੇ ਹੁੰਦੇ, ਕੀ ਕਹਿੰਦੇ ਹੁੰਦੇ ਨੇ ਆਪਣਾ ਆਹਾ, ਉਹ ਕਿਵੇਂ ਬਣ ਕੁਲਚੇ ਛੋਲੇ ਬਣਦੇ ਨੇ, ਉਵੇਂ ਤੜਕਾ ਲੱਗੂ ਆਲੂ ਨੂੰ, ਜਿਵੇਂ ਕੁਲਚੇ।
हाँ जी हाँ जी हाँ जी हाँ जी।
ਲਓ ਜੀ ਦੋਸਤੋ, ਦੇਖੀ ਜਾਓ ਤੁਸੀਂ, ਘਰੇ ਆਸਾਨੀ ਨਾਲ ਦਸਾਂ ਮਿੰਟਾਂ 'ਚ ਤੁਸੀਂ ਬਣਾ ਸਕਦੇ ਹੋ ਡੋਸਾ ਸਾਂਬਰ। ਦੇਖੋ ਦੋਸਤੋ, ਡੋਸਾ ਸਾਂਬਰ, ਇਹਦੇ 'ਚ ਵੀ ਰਾਈ ਡਲੂਗੀ।
इसमें भी राई डलेगी। फोन उठाओ, उसमें छिट्टे लगेंगे।
ਓਏ ਹੋਏ, ਫੋਨ ਚੱਕ ਲਈਏ ਬਾਈ, ਪਰ ਲਾ ਪੁੱਤ ਇਹਨੂੰ ਚਾਰਜ ਲਾਇਆ, ਉਹਨੂੰ ਕਹਦੇ ਚਾਰਜ ਲਾ ਦੇ ਇਹਨੂੰ। ਲਓ ਜੀ ਦੋਸਤੋ, ਇੱਧਰ ਵੀ ਇਹਦੇ ਵੀ ਤੜਕਾ ਲੱਗ ਰਿਹਾ ਏ ਰਾਈ ਤੇ ਮਿਰਚਾਂ ਦਾ ਤੇ ਕੜੀ ਪੱਤਾ।
कड़ी पत्ता हमारा खुद का है, पेड़ लग रहा है <laughs>
ਕੜੀ ਪੱਤਾ ਨਾ ਆਪਣੇ ਲੱਗੇ ਹੋਏ ਨੇ ਉੱਪਰ, ਆਪਣੇ ਉੱਪਰ ਆਪਾਂ ਨੇ ਗਾਰਡਨ ਲਾਏ ਹੋਏ ਨੇ, ਜਿਵੇਂ ਕਿ ਆ ਦੇਖੋ, ਮੈਂ ਤੁਹਾਨੂੰ ਦਿਖਾ ਦੇਣਾ, ਆ ਵੀ ਗਾਰਡਨ ਲੱਗਿਆ ਹੋਇਆ, ਆ ਵੀ ਗਾਰਡਨ ਲੱਗਿਆ ਹੋਇਆ ਏ, ਤੇ ਉੱਪਰ ਵੀ ਆਪਣੇ ਲੱਗਿਆ ਹੋਇਆ ਏ ਗਾਰਡਨ।
ऊपर लगा हुआ है।
ਉੱਪਰ ਗਾਰਡਨ ਬਹੁਤ ਵੱਡੇ ਲੱਗੇ ਹੋਏ ਨੇ ਆਪਣੇ। ਕੜੀ ਪੱਤਾ ਲਓ ਜੀ, ਇਹਦੇ ਚ ਟਮਾਟਰ ਪਾਇਆ।
अब इसमें हम टमाटर डालेंगे।
ਓਹ, ਲਓ ਜੀ ਦੋਸਤੋ, ਤੜਕਾ ਅੰਗ ਅੰਗ ਭੜਕਾ ਲੱਗੂਗਾ ਡੋਸੇ 'ਚ ਤੜਕਾ, ਅੰਗ ਅੰਗ ਭੜਕਾ।
<coughs>
ਲਓ ਜੀ, ਮਾਧਵ ਵੀ ਆ ਗਿਆ। ਮਾਧਵ ਕੀ ਕਰ ਰਹੇ ਆ ਓਏ? ਸੰਤਰਾ, ਸੰਤਰਾ। ਲਓ ਜੀ, ਸੰਤਰਾ ਥੋੜੀ ਆ ਇਹ, ਇਹ ਮੌਸਮੀ ਆ, मौसमी है ना, मौसमी को संतरा बोलते हैं। हमें सिखाएगा ये, अभी निकला है नहीं, हमें सिखाएगा ये, है ना, मौसमी को संतरा बोलते हैं भाई, संतरे को।
अब हम इसमें ये चटनी पाएंगे।
चलो दोस्त, आवे चटनी। लो जी, अब चटनी डलेगी ये। आय हाय हाय, डोसा सांबर,
ये लाल मिर्च चटनी है गाइस।
ਲਾਲ ਚਟਣੀ ਆ ਦੋਸਤੋ, ਲਾਲ ਮਿਰਚ ਚਟਣੀ। ਓਏ ਹੋਏ ਹੋਏ, ਲਾਲ ਮਿਰਚ ਚਟਣੀ ਆ ਉਹ ਦੋਸਤੋ, ਜਿਹੜੀ ਆਪਣੇ ਪੀਜੇ ਪੂਜੇ 'ਚ ਪੈਂਦੀ ਆ ਤੇ ਉਹਦੇ 'ਚ ਪੈਂਦੀ ਆ, ਇਹਦੇ 'ਚ ਕੀ ਨਾ ਬਰਗਰਾਂ ਬਰਗਰਾਂ 'ਚ, ਨੂਡਲ ਨਾਡਲਾਂ 'ਚ ਪੈਂਦੀ ਆ।
हुण दिखाओ इसके रंग ढंग,
ਆਹ ਦੇਖੋ ਕਲਰ ਦੇਖੋ ਤੁਸੀਂ, ਆਏ ਹਾਏ, ਮੂੰਹ 'ਚ ਪਾਣੀ ਆ ਰਿਹਾ ਹੋਊਗਾ ਮਿੱਤਰੋ ਤੁਹਾਡੇ।
इसका कलर दिखाओ।
ਆ ਜਾਓ ਫਿਰ ਦੱਬ ਕੇ ਸ਼ੇਅਰ ਲਾਈਕ ਕਮੈਂਟ ਕਰਕੇ ਆ ਜਾਓ ਬਸ ਬਸ ਤੁਸੀਂ।
थोड़ी लाल मिर्च,
ਥੋੜੀ ਲਾਲ ਮਿਰਚ,
थोड़ा हल्दी पाउडर, थोड़ा आमचूर पाउडर, जिससे तो इसमें टेस्टी आता है। आमचूर पाउडर का ही काम है इसके अंदर। धनिया पाउडर,
ਆਏ ਹੋਏ ਖੱਟਾ।
नमक हमारी नमकदानी में है नहीं गाइस,
ਨਮਕ ਹੈ ਨਹੀਂ, ਨਮਕ ਲਿਆਂਦਾ ਹੋਇਆ ਆਪਾਂ ਨੇ ਸੈਂਦਾ ਨਮਕ। ਯਾਰ ਇਹਦਾ ਬਾਹਲਾ ਖੱਟਾ ਸੰਤਰਾ ਤੇ ਕੀ ਹੈ ਜ਼ਰਾ ਮੌਸਮੀ। ਲਓ ਜੀ, ਨਮਕ ਸਵਾਦ ਅਨੁਸਾਰ, ਸਾਰਾ ਕੁਝ
अपने टेस्ट के अनुसार डाल सकते हो आप।
ਟੇਸਟ ਦੇ ਅਨੁਸਾਰ ਪਾ ਸਕਦੇ ਹੋ ਤੁਸੀਂ।
अब इसे चलाना है, अच्छी तरह पक जाएगा, फिर इसमें आलू डालने।
ਆਲੂ ਆ ਪਏ ਨੇ ਹਨਾ,
यस, पक गया ये, हमारा तेल आ गया ना बाहर, अब ये पक गया है।
ਆਲੂ ਪਾਣੇ ਨੇ। ਥੋੜਾ ਜਿਹਾ ਉੱਚੀ ਬੋਲਿਆ ਕਰੋ, ਦਸ ਵਾਰ ਕਹਿਤਾ ਆਪਾਂ ਨੇ।
इसमें आलू डाल लेंगे हम, इसको मिक्स कर लीजिए दोस्तों।
ਲਓ ਜੀ, ਇਹਦੇ 'ਚ ਮਿਕਸ ਕਰ ਲਓ ਤੇ ਚੰਗੀ ਤਰ੍ਹਾਂ ਮਿਕਸ ਕਰੋ ਇਹਨੂੰ ਤੇ ਕਿ ਇਹਦੇ 'ਚ ਸਵਾਦ ਆਲੂਆਂ 'ਚ ਭਰਿਆ ਜਾਵੇ।
यस जी हाँ, तो तुम बोलो ना, तुम किस लिए खड़े हैं यहाँ पे?
ਐ ਕਹਿਣਾ ਮੈਂ, ਲੈ, ਪਤਾ ਤੈਨੂੰ ਆ, ਬੋਲਾਂ ਮੈਂ
अच्छा, तुमने तो सब कुछ सिखाया है मुझे, अब बोलने भी नहीं जा रहा।
ਤਾਂ। ਲਓ ਜੀ, ਲਓ ਜੀ, ਮੈਂ ਸਭ ਕੁਝ ਸਿਖਾਇਆ, ਇਹਦਾ ਮਤਲਬ ਇਹ ਥੋੜ੍ਹੀ ਆ ਹੁਣ ਮੈਂ ਸਾਰੇ ਕਿਤੇ ਤੇਰੀ ਹੈਲਪ ਕਰੀ ਜਾਊਂ।
बिल्कुल, और करोगे नहीं, कौन करेगा?
ਆ ਵੀ ਪਾ ਲੈ ਹੁਣ,
यस, पाऊंगी, इसे मिक्स कर रही थी मैं, फिर और मिक्स कर लेंगे अच्छी तरह
ਪਹਿਲੇ ਹੀ ਪਾ ਲੈਂਦੀ, ਫਿਰ ਫਿਰ ਹੁਣ ਉਨੀ ਉਹ ਕਰੇਂਗੀ। ਮਸਾਲਾ ਦੇਖੋ ਦੋਸਤੋ, ਬੜਾ ਟੇਸਟੀ ਬਣਿਆ, ਬੜਾ ਟੇਸਟੀ।
खाने से पहले।
ਆਪਾਂ ਨੂੰ ਤਾਂ ਪਤਾ ਨਾ, ਸਿਖਾਉਣ ਵਾਲੇ ਨੂੰ ਤਾਂ ਪਹਿਲੀ ਪਤਾ ਹੁੰਦਾ, ਜਿਹੜਾ ਮਾਸਟਰ ਸਾਹਿਬ ਹੁੰਦਾ ਨਾ, ਜਿਹੜਾ ਪਤਾ ਹੁੰਦਾ ਉਹਨੂੰ ਕਿ ਸਾਰਾ ਕੁਝ ਵਧੀਆ ਹੀ ਬਣਿਆ ਹੋਇਆ।
टेस्ट। इसमें हम थोड़ा सा पानी भी डाल लेंगे इसे पतला करने के लिए।
ਲਓ ਜੀ, ਪਾਣੀ ਪਾਇਆ ਜਾਊਗਾ ਥੋੜਾ ਜਿਹਾ, ਥੋੜਾ ਜਿਹਾ ਪਾਣੀ, ਬਹੁਤ ਅੱਛੇ ਨਾਲ
हाँ, थोड़ा सा कि अच्छे से लग जाइए हमारे डोसे पे।
ਥੋੜਾ ਜਿਹਾ ਨਾ ਇਹ ਆਪਣੇ ਡੋਸੇ ਤੇ ਤੁਹਾਨੂੰ ਪਤਾ ਕਿ ਥੋੜਾ ਜਿਹਾ ਮੈਲਟ ਜਿਹਾ ਕਰਨਾ ਪਊਗਾ ਇਹ, ਤੇ ਆਪਣੇ ਡੋਸੇ ਤੇ ਚੰਗੀ ਤਰ੍ਹਾਂ ਪੇਸਟ ਜਿਹਾ ਲੱਗ ਜੇ, ਪੇਸਟ ਬਣ ਕੇ।
हम्म, बिल्कुल
ਲਓ ਜੀ, ਆਲੂ ਮੈਂ ਕਹਿੰਦਾ ਘੱਟ ਨੇ ਯਾਰ।
जी नहीं, उसमें बीस ही डोसे बनेंगे।
ਹਾਂ, ਵੀਹ ਡੋਸੇ, ਓਏ ਵੀਹ ਡੋਸੇ
हाँ, इसलिए कम लग रहा है। पहले हम घर पे मटेरियल बनाया करें थे, इतने आलू थे, इतने मटेरियल होता अपना डोसा। अब रेडीमेड लेके आए हैं तो वो थोड़ा है।
ਉਹ ਥੋੜਾ ਬਣੂਗਾ ਦੋਸਤੋ।
पहले तो पूरा दिन ही डोसा डोसा खाए जा, जिस दिन घर पे बना लें।
ਸਾਰਾ ਦਿਨ ਡੋਸੇ ਚੱਲਦੇ ਨੇ, ਬੰਦਾ ਸਾਡੇ ਪੰਜ ਪੰਜ ਸੱਤ ਸੱਤ ਡੋਸੇ ਖਾ ਜਾਂਦਾ ਇੱਕ ਬੰਦਾ, ਇੰਨੇ ਡੋਸੇ ਬਣਦੇ ਨੇ। ਉਹ ਵੀ ਦਿਖਾਵਾਂਗੇ ਤੁਹਾਨੂੰ, ਉਹ ਵੀ ਮੈਂ ਸਾਰਾ ਕੁਝ ਦਿਖਾਊਂਗਾ ਤੁਹਾਨੂੰ ਕਿ ਕਿੰਨੇ ਡੋਸੇ ਬਣਦੇ ਨੇ ਸਾਡੇ। ਰੈਡੀਮੇਡ ਨਹੀਂ, ਹੋਮਮੇਡ। ਇਹ ਰੈਡੀਮੇਡ ਨੇ, ਦੇਖੋ ਦੋਸਤੋ, ਇਹ ਰੈਡੀਮੇਡ ਆ।
dosa sambar. ਤੇ
पर मेहनत उतनी लग रही है गाइस, ये तो हम अपना भिगो के पीस के रख सकें, काम टाइम तो सब उतना ही हैगा।
ਟਾਈਮ ਤਾਂ ਉਨਾ ਹੀ ਲੱਗ ਰਿਹਾ ਦੇਖੋ ਸਾਨੂੰ। ਤੇ ਚਲੋ ਕੋਈ ਗੱਲ ਨਹੀਂ। ਲਓ ਜੀ, ਸਬਜ਼ੀ ਹੋ ਗਈ ਸਾਡੀ ਥੋੜ੍ਹੀ ਜਿਹੀ ਮਿਕਸ, ਬਣ ਗਿਆ ਪੇਸਟ ਜਿਹੜਾ ਕਿ ਆਪਣੇ ਡੋਸਿਆਂ ਤੇ ਲੱਗੂਗਾ। ਚਲੋ ਜੀ, ਹੁਣ ਆਪਾਂ ਡੋਸਿਆਂ ਕੰਨੀ ਜਾਵਾਂਗੇ ਹੁਣ, ਠੀਕ ਆ। ਆਲੂ ਆਪਣੇ ਬਣ ਗਏ, ਦੇਖੋ ਡੋਸਾ ਆਪਣਾ ਤਿਆਰ ਹੋ ਰਿਹਾ। ਦੇਖੋ ਦੋਸਤੋ, ਲਓ ਜੀ ਡੋਸਾ ਦੇਖੋ ਤੁਸੀਂ, ਓਏ ਹੋਏ ਹੋਏ, ਆਏ ਹਾਏ, ਮੱਲਮ ਪੇਸਟ ਕਰਦੇ ਆ। ਲਓ ਜੀ ਦੋਸਤੋ, ਡੋਸਾ ਏ, ਆਲੂ ਆਪਣੇ ਵਧੀਆ ਬਣੇ ਹੋਏ ਨੇ।
आलू हमारे बन गए हैं देखिए।
ਤੇ ਤੇਲ ਵੀ ਜ਼ਰੂਰੀ ਆ ਸਰ, ਆ ਵੀ ਜ਼ਰੂਰੀ ਆ, ਸਾਰਾ ਕੁਝ ਹੀ ਜ਼ਰੂਰੀ ਆ ਜੀ।
यस यस, सब कुछ सब कुछ जरूरी है। ये ये पानी भी जरूरी है।
ਇੰਨਾ ਸਾਰਾ ਸਾਂਝੋ ਸਮਾਨ ਇਹ ਵੀ ਜ਼ਰੂਰੀ ਆ, ਸਾਰਾ ਕੁਝ ਜ਼ਰੂਰੀ ਆ।
यस Yes yes.
ਲਓ ਜੀ ਦੋਸਤੋ, ਸਾਰਾ ਲਓ ਜੀ, ਮੈਂ ਤਾਂ ਤੈਨੂੰ ਸਿਖਾਇਆ, ਹੁਣ ਬਾਅਦ ਚ ਨਾ ਫਿਰ ਐਂ ਹੁੰਦਾ ਹੁੰਦਾ ਹੈ, ਜਦ ਉਸਤਾਦ ਦੀ ਲੋੜ ਨਹੀਂ ਪੈਂਦੀ ਨਾ, ਪਰ ਐਂ ਹੁੰਦਾ।
<laughs> तुम ही जरूरी नहीं हो, तुम जाओ। <laughs> हाँ। अच्छा, इस पे हम ऑयल लगाएंगे।
ਲਓ ਜੀ, ਇਹਦੇ 'ਚ ਆਪਾਂ ਨੇ ਦੇਖੋ ਜੀ ਪਹਿਲਾਂ ਡੋਸਾ ਘੁਮਾਇਆ ਸੀ ਤੇ ਹੁਣ ਇਹਦੇ 'ਚ ਤੇਲ ਪਾਇਆ ਏ।
यस
ਤੇਲ ਨਾਲ ਰੈਲਾ ਹੋ ਜਾਊਗਾ ਨਾ ਕੰਮ, ਤਾਂ ਕਰਕੇ ਪੰਜਾਬੀ 'ਚ ਰੇਲਾ ਹੋ ਜੂ।
यस।
ਡੋਸਾ ਰੱਖਣ ਵਾਸਤੇ ਕੁਛ ਲਿਆਵਾਂ ਫਿਰ,
काली प्लेट ले आओ, सजा के दिखा देंगे।
ਕਾਲੀ ਕਾਲੀਆਂ ਪਲੇਟਾਂ ਕੱਢ ਲਈਏ।
ओ
ਲਓ ਜੀ ਮਿੱਤਰੋ, ਡੋਸਾ ਸਜਾਏਂਗੇ। ਬਾਟੀ ਲਿਆਵਾਂ? ਬਾਟੀ
बाटी
ਬਾਟੀ। ਲਓ ਜੀ ਦੋਸਤੋ, ਲਓ ਜੀ, ਘਰ ਵਸਿਆ ਨਹੀਂ ਮੰਗਦੇ, ਪਹਿਲਾਂ ਆਉਣ ਲੱਗ ਜਾਂਦੇ ਨੇ। ਦੇਖੋ ਜੀ, ਲਿਆਂਦੀ ਆਪਾਂ ਨੇ ਬਾਟੀ। ਕੋਈ ਗੱਲ ਨਹੀਂ ਮਿੱਤਰੋ, ਦੇਖੋ ਜੀ ਪੂਰਾ ਟੇਸਟੀ ਬਣੂਗਾ, ਪੂਰਾ ਓਕੇ ਦੀ ਰਿਪੋਰਟ।
देख, यहाँ दिखाइए कैसे इसमें खद्दे लग रहे हैं तेल में।
ਲਓ ਜੀ, ਆਹ ਦੇਖੋ ਜੀ ਪੱਕ ਰਿਹਾ ਡੋਸਾ, ਉਰੇ ਲਵੇ ਆ ਕੇ ਦਿਖਾਇਆ ਕਰੋ। ਡੋਸਾ ਪੱਕ ਰਿਹਾ ਦੇਖੋ ਦੋਸਤੋ, ਇਹਨੂੰ ਕਹਿੰਦੇ ਨੇ ਡੋਸਾ। ਇਹਨੂੰ ਤਾਰਨ ਵਾਸਤੇ ਕੀ ਲੈ ਕੇ ਆਏਂਗੇ?
वो तो है, पीछे ही तो हाथ घुमाना है इधर।
ਲਓ ਜੀ, ਆਪਣੇ ਲਵੇ ਰਸੋਈ ਦਾ ਸਭ ਕੁਛ ਆਪਣੇ ਰਸੋਈ 'ਚ।
<laughs> रसोई में खड़े तो रसोई का सब कुछ ही होगा। ये आ गया यहीं पे खड़े खड़े।
ਲਓ ਜੀ, ਸਾਰਾ ਕੁਛ ਆਪਾਂ ਨੂੰ ਅਵੇਲੇਬਲ ਹੈ ਉਰੇ, ਸਾਰਾ ਕੁਛ ਮਿਲਦਾ ਏ।
यस,
ਤੇ ਜਿਹਨਾਂ ਵੀ ਆਪਾਂ ਨੂੰ ਬੁੱਕ ਕਰਨਾ ਹੋਵੇ ਤਾਂ ਉਹ संपर्क करिए, क्योंकि हम हमारा जो चैनल है यूट्यूब का, हम वहाँ डोसा सारा कुछ सिखाते हैं।
इनसे संपर्क करें। <laughs>
ठीक है दोस्तों, ये
इसका कलर मुझे लगे रेड नहीं आने का, वाइट ही रहेगा।
वाइट ही रहेगा फिर तो ਇਹਦੇ ਤੇਲ ਪਾ ਕੇ
हम्म, ये पह, पहली बार बना रही मैं रवा डोसा। हमने तो चावलों
ਇਹ ਰਾਵਾ ਡੋਸਾ ਲੱਗਦਾ ਸਾਨੂੰ ਇਹ।
चावलों का बनाया हमेशा, चावल दाल का।
ਅਸੀਂ ਨੇ ਆਪ ਅਸੀਂ ਆਪਣੇ ਘਰੇ ਚਾਵਲ ਔਰ ਦਾਲ ਕਾ ਬਣਾਇਆ ਹੈ, ਪਰ ਇਹ ਰਾਵਾ ਡੋਸਾ ਲੱਗਦਾ ਵਾਈਟ ਡੋਸਾ ਬਣੂਗਾ ਇਹ।
ਆਹ ਕੀ ਹੈ ਇਹਦੇ ਲੱਗਿਆ?
ये जालीदार है जिसमें हम और पानी डाल लेते ना, फिर ऐसा बनता।
ਇਹ ਜਿਹਾ ਬਣਦਾ ਇਹ?
हम्म।
ਆ ਇਹਦੇ ਚ ਕੀ ਆ ਇਹ?
ये जाली है, जाली ऐसे जाली पड़ी हुई है ऐसे। ये जो छोटी छोटी जाली दिख रही है ना, ये इतनी बड़ी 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 हो जाती अगर इसे बिल्कुल पतला कर लो।
ਹਾਂ, ਅੱਛਾ। ਪਤਲਾ ਕੀ ਕਰਨਾ ਆਪਾਂ ਨੇ, ਆਪਾਂ ਖਾਵਾਂਗੇ ਟੇਸਟੀ।
हम्म। यस।
ਲਓ ਜੀ ਦੋਸਤੋ, ਹਮ ਟੇਸਟੀ ਡੋਸਾ ਖਾਏਂਗੇ।
मसाला लगा लेते हैं।
ਹਾਂ ਲੈ ਦੇਖੋ ਜੀ, ਮਸਾਲਾ ਲੱਗਦਾ ਐ ਕਰਕੇ, ਜ਼ੋਰ ਲਗਾ ਕੇ ਹਈਸ਼ਾ।
हाँ, तोड़ लूं मैं जोर लगाने में इस अपने डोसे को। <laughs> और धीरे धीरे।
ਅੱਛਾ, ਪਰ ਲੱਗ ਨਹੀਂ ਰਿਹਾ ਡੋਸੇ ਤੇ।
और कैसे लगे करे आप ही बता दो। अब उसकी हलवाई की तरह है लगाऊं सारे में?
ਹਾਂ
वो पानी घेर के बिल्कुल पतला कर दें।
ਲਓ ਜੀ ਦੇਖੋ ਬਣ ਗਿਆ।
यस, जा सकते हो आप।
ਲਓ ਜੀ ਮਿੱਤਰੋ,
ये
ਲਓ ਜੀ ਡੋਸਾ ਸਾਂਭਰ ਲੈ ਕੇ ਆਓ।
सांभर लेके आते हैं।
ਔਰ ਆਏ ਹਾਏ ਹਾਏ, ਮੂੰਹ ਚ ਪਾਣੀ ਆ ਰਿਹਾ ਦੋਸਤ ਮੇਰੇ, ਮੂੰਹ ਚ ਪਾਣੀ। डोसा बनाने का आसान तरीका है, रेडीमेड डोसा ले आओ, दस मिनट में तैयार। पर अच्छा
ये नहीं, ऐसा कुछ नहीं है। हाँ, इतने टाइम में तो वही अपना डोसा बन जा। ये लो, और हमने टमाटर तो डाल लेने।
लो जी, चलो जी ਚੱਕੋ, ये बन गया ना अपना डोसा सांभर।
ये देखिए कितना क्रिस्पी बना है गाइस।
आए हाय हाय, पूरा क्रिस्पी। आए हाय, एक और हम भोग लगा के आते हैं ठाकुर जी को, फिर खा के आपको दिखाएंगे।
एक और बना के दिखा दे, इतने भोग लगा के आओ।
ओए होए होए होए, आए बनता वे डोसा, पानी की जरूरत पड़ती है।
यस,
ओए होए, ਲਓ ਜੀ ਮੈਂ ਠਾਕੁਰ ਜੀ ਨੂੰ ਭੋਗ ਲਵਾਇਆ ਵਾਂ ਤੇ
तेल पानी लगाना पड़ता है इसको। अभी तो मुझे रेड चटनी भी बनानी है जो मेरी फेवरेट है, खट्टी खट्टी।
ਲਓ ਜੀ ਆਪਾਂ ਠਾਕੁਰ ਆ ਗਏ ਹਾਂ, ਪਰ ਆਪਾਂ ਨਾ ਮੋਬਾਈਲ ਨਹੀਂ ਲੈ ਕੇ। ਲਓ ਜੀ ਆ ਗਏ ਆਪਾਂ, ਅੰਦਰ ਲੈ ਗਏ ਤੇ ਠਾਕੁਰ ਜੀ ਨੂੰ ਆਪਾਂ ਖਵਾਇਆ ਏ। ਆਪਾਂ ਠਾਕੁਰ ਜੀ ਲਵੇ ਰੱਖਿਆ ਏ ਕਿ ਠਾਕੁਰ ਜੀ ਖਾ ਲੈਣਗੇ, ਠੀਕ ਆ।
हम्म।
ਤੇ ਲਓ ਜੀ ਆ ਗਏ ਆਪਾਂ, ਆਪਾਂ ਪਿੱਛੇ ਰੱਖਿਆ ਏ ਕਿਉਂਕਿ ਕੈਮਰਾ ਉਧਰ ਨੂੰ ਲੈ ਕੇ ਜਾ ਨਹੀਂ ਸਕਦੇ, ਕਿਉਂਕਿ ਤੁਹਾਨੂੰ ਡੋਸਾ ਪਰ ਤਿਆਰ ਬਰ ਤਿਆਰ ਦਿਖਾਣਾ ਨਾ। ਓਏ ਹੋਏ ਹੋਏ, ਆਏ ਹਾਏ ਮਿੱਤਰੋ, ਡੋਸਾ ਬਣਦਾ ਏ ਡੋਸਾ।
ਡੋਸਾ ਬਣੂਗਾ, ਸਾਂਬਰ ਡੋਸਾ। ਲਓ ਜੀ ਮਿੱਤਰੋ, ਆਇਓ ਫਿਰ।
ਬਾय।
ਲਓ ਜੀ, ਬੱਚੇ ਦੇਖ ਰਹੇ ਨੇ ਤੇ ਉਹ ਤਾਂ ਬਹੁਤ ਬਣ ਜਾਣਗੇ ਫਿਰ।
ज्यादा ही तो बनाने हैं हमें, बंदे हम ज्यादा हैं।
ਅੱਛਾ, ਜ਼ਿਆਦਾ ਬਣਾਨੇ ਹੈ।
यस,
ਆਪਣੇ ਪਾਸ ਆਲੂ ਵੀ ਪਏ ਨੇ, ਕੁਆਂਟੀਟੀ ਆਪਣੇ ਲਵੇ ਬਹੁਤ ਆ ਦੋਸਤੋ, ਕਿਉਂਕਿ ਸਾਡੇ ਨਾ ਬੰਦੇ ਬਹੁਤ ਨੇ। ਮੈਂ ਤੁਹਾਨੂੰ ਦਿਖਾ ਸਕਦਾ ਹਾਂ, ਆਦੇ ਆਲੂ ਹੀ ਆਲੂ ਨੇ, ਐ ਨਹੀਂ ਦੱਬਦੇ ਅਸੀਂ।
टाइम बहुत लगता है गाइस।
ਟਾਈਮ ਬਹੁਤ ਲੱਗਦਾ ਏ, ਬਹੁਤ ਟਾਈਮ ਲੱਗਦਾ ਏ। ਦੇਖੋ ਜੀ, ਆਹ ਡੋਸੇ ਤੋਂ ਬਾਅਦ ਤੁਹਾਨੂੰ ਨਾ ਸਾਰੇ ਡੋਸੇ ਬਣਾ ਕੇ ਦਿਖਾਵਾਂਗੇ, ਠੀਕ ਆ?
वो पता कैसा लग जा, वो बटर गिरा है ना, वो ज्यादा वो हो जा ऑयली ऑयली सा, फिर सारे में लग जा वो, समझ रहे हो?
ਨਹੀਂ, ਉਹ ਪੂਰਾ ਐ ਘਸਾਉਂਦਾ ਏ, ਐ ਕਰ ਕਰਕੇ।
यस। हाँ, फिर उस उससे ये पूछना कितने साल का एक्सपीरियंस है।
ਐਕਸਪੀਰੀਅੰਸ ਤਾਂ ਮੈਂ ਹੀ ਸਿਖਾਇਆ ਜੀ ਉਹਨੂੰ।
फिर खुद कर लिया करो ना कुछ उतर के हैं?
ਉਹ ਪੂਰਾ ਐ ਕਰਕੇ ਲਾਂਦਾ, ਐ ਕਰਕੇ।
बना बनाया है तो अगले में ट्राई करिए।
ਅੱਛਾ ਜੀ ਦੋਸਤੋ, ਮੈਨੂੰ ਦੱਸੂ ਇਹ ਕਿਵੇਂ ਬਣਦਾ ਏ।
हाँ हाँ,
ਅਸੀਂ ਤਾਂ ਟੇਸਟੀ ਬਣਾਉਂਦੇ ਹਾਂ, ਤੁਹਾਨੂੰ ਕੱਲ ਵੀ ਦਿਖਾਇਆ ਸੀ ਨਾ ਮਾਲਪੂੜੇ।
इतना मोटा, इतना मोटा था वो डबल, ताई तो बन गया।
ਲੈ ਉਹ ਬਸ ਮਾਲਪੂੜਾ ਯਾਰ ਸਾਡੀ,
ਸਾਡੀ पहचान है, पंजाबियों की पहचान।
ਹਾਂ ਹਾਂ ਮਾਲਪੂੜਾ।
यस, देखो हमारा डोसा इधर दिखाओ आके।
ਲਓ ਜੀ, ਦੇਖੋ ਜੀ, ਪਨੀਰ ਦੀ ਕਮੀ ਰਹਿ ਗਈ ਥੋੜੀ ਜਿਹੀ, ਨਹੀਂ ਤਾਂ ਮੈਂ ਪਨੀਰ ਵੀ ਲਿਆਂਦਾ, ਥੋੜਾ ਜਿਹਾ ਗੇਰ ਕੇ ਦਿਖਾਉਂਦੇ, ਸਵਾਦ ਹੀ ਆ ਜਾਂਦਾ।
यस
ਲਓ ਜੀ, ਦੇਖੋ ਡੋਸਾ ਬੈ, ਆਏ ਹਾਏ। ਲਓ ਜੀ, ਹੁਣ ਕਿੱਥੇ ਰੱਖੇਂਗੀ? ਵੱਡੀ ਪਲੇਟ ਲੈ ਕੇ ਆਵਾਂ?
यस,
ਲਓ ਜੀ ਦੋਸਤੋ, ਡੋਸਾ ਹੀ ਡੋਸਾ।
पेपर तो लगा दो इसके।
ਪੇਪਰ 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 ਹੀ ਪੇਪਰ ਆਪਣੇ ਲਵੇ।
और
ਅਸੀਂ ਤਾਂ ਪੇਪਰ ਹੀ ਬਹੁਤ ਦਿੱਤੇ ਨੇ।
ताई यहाँ खड़े हैं आज हैं पेपर देखे।
ਓ ਲਓ ਜੀ ਦੋਸਤੋ, ਆਹ ਦੇਖੋ ਜੀ, क्या बोलते हो आप।
क्या बोलती पब्लिक।
देखिए दोस्तों, डोसे डोसे तैयार होएंगे, काफ़ी सारे डोसे तैयार होंगे। जितने भी डोसे तैयार होंगे तो ਤੁਹਾਨੂੰ ਦਿਖਾਏ ਜਾਣਗੇ ਡੋਸੇ ਡੋਸੇ। ਠੀਕ ਆ ਦੋਸਤੋ, ਸਾਡੇ ਨਾਲ ਬਣੇ ਰਹੋ ਤੁਸੀਂ, ਤੁਹਾਨੂੰ ਸਾਰੇ ਡੋਸੇ ਬਣਾ ਕੇ ਦਿਖਾਵਾਂਗੇ ਹੁਣ।
यस,
ਲਓ ਜੀ ਮਿੱਤਰੋ, ਆਪਣੇ ਡੋਸੇ ਤਿਆਰ ਬਰ ਤਿਆਰ ਹੋ ਗਏ ਨੇ। ਤੇ ਲਓ ਜੀ, ਮਯੰਕ ਰਾਣੇ ਨੇ ਵੀ ਦੇਖੋ, ਓਏ ਹੋਏ ਓਏ, ਲਓ ਜੀ, ਹੈਲੋ ਕਰਦਾ ਮਯੰਕ ਰਾਣਾ, ਹੈਲੋ ਗਾਇਸ ਕਰਦਾ ਐ ਕਰਕੇ। ਲਓ ਜੀ ਦੇਖੋ, ਸੁਨੀਲ ਰਾਣਾ ਪਾ ਰਿਹਾ ਡੋਸੇ। ਤੇ ਲਓ ਜੀ ਦੇਖੋ ਜੀ, ਤਿਆਰ ਬਰ ਤਿਆਰ ਕਰ ਰਿਹਾ। ਪਲੇਟ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਲਓ ਜੀ, ਪਲੇਟ ਲਿਆਓ ਚੱਕ ਕੇ ਪਲੇਟ। ਲਓ ਜੀ ਦੇਖ ਲਓ ਦੋਸਤੋ, ਸੁਨੀਲ ਰਾਣਾ ਤੇ ਅ, ਡੋਸਾ ਚੱਲ ਰਿਹਾ ਸਾਡਾ। ਮਯੰਕ ਰਾਣਾ ਰੋਲਾ ਰੋਲਾ ਪਾਈ ਜਾਂਦਾ। ਇਹ ਡੋਸਾ ਬਣਾਇਆ ਅੱਜ, ਬਹੁਤ ਹੀ ਟੇਸਟੀ ਆ ਦੋਸਤੋ। ਲਓ ਜੀ, ਮੈਂ ਤੁਹਾਨੂੰ ਆਪਣੀ ਪਲੇਟ ਦਿਖਾਣਾ, ਆਪਣੀ ਡੋਸੇ ਵਾਲੀ ਪਲੇਟ। ਲਓ ਜੀ, ਰਵੀਤਾ ਰਾਣੀ ਲੈ ਕੇ ਆਈ ਹੈ ਡੋਸੇ ਵਾਲੀ ਪਲੇਟ। ਡੋਸਾ ਦੇਖੋ ਦੋਸਤੋ, ਆਏ ਹਾਏ, ਇਡਲੀ ਸਾਂਬਰ ਡੋਸਾ, ਆ ਕਿਆ ਨਾਮ ਹੈ ਉਹ, ਆ ਕੀ ਹੈ, ਕੋਕੋਨਟ ਚਟਣੀ ਤੇ ਟਮਾਟੋ ਚਟਣੀ ਆ। ਤੇ ਤੇ ਲਓ ਜੀ, ਇੱਧਰ ਚਾਰ ਦੇਖੋ ਜੀ, ਖਾ ਰਹੇ ਨੇ ਸਾਰੇ। ਚਲੋ ਜੀ, ਮਿਲਦੇ ਆ ਫਿਰ ਅਗਲੇ ਵਲੌਗ 'ਚ ਮਿਲਾਂਗੇ, ਠੀਕ ਹੈ। ਬਾਏ ਬਾਏ ਕਰੋ, ਬਾਏ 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 ਬਾਏ। ਜੈ ਹਿੰਦ, ਜੈ ਹਿੰਦ ਕਰ ਦੋ, ਜੈ ਹਿੰਦ ਕਰੋ, ਜੈ ਹਿੰਦ, ਜੈ ਹਿੰਦ। ਕਿਉਂ ਬਈ, ਜੈ ਹਿੰਦ।